ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੀਗਾ ਮੰਡੇ ਦਾ, ਟਾਈਮ ਹੋ ਗਿਆ ਸੀਗਾ ਛੇ ਵੱਜ ਗਏ ਸੀਗੇ। ਮੈਂ ਉੱਠੀ ਸੀਗੀ ਸਾਢੇ ਪੰਜ ਵਜੇ। ਮੈਂ ਆਪਣਾ ਫਰੈਸ਼ ਵਗੈਰਾ ਹੋ ਕੇ ਫਿਰ ਬੱਚਿਆਂ ਨੂੰ ਸ਼ੇਕ ਵਗੈਰਾ ਦੇ ਕੇ ਮੈਂ ਆਪ ਵੀ ਪੀ ਲਿਆ ਸੀਗਾ। ਫਿਰ ਮੈਂ ਕਿਹਾ ਚਲੋ ਵੀ ਮੈਂ ਪਹਿਲਾਂ ਸਵੇਰੇ ਸਵੇਰੇ ਉੱਠ ਕੇ ਆਪਣਾ ਬਾਹਰ ਝਾੜੂ ਵਗੈਰਾ ਲਗਾ ਦਿੰਦੀ ਹਾਂ, ਕਿਉਂਕਿ ਫਿਰ ਇੱਕ ਤਾਂ ਹਵਾ ਚੱਲ ਜਾਂਦੀ ਹੈ, ਇੱਕ ਨਿਕਲ ਜਾਂਦੀ ਹੈ ਧੁੱਪ, ਹੈ ਨਾ। ਮੈਨੂੰ ਇਹ ਸੀਗਾ ਵੀ ਅੰਦਰਲੇ ਕੰਮ ਤਾਂ ਚਲੋ ਆਪਾਂ ਜਦੋਂ ਮਰਜ਼ੀ ਕਰੀ ਜਾਈਏ, ਪਰ ਸਵੇਰੇ ਸਵੇਰੇ ਆਪਾਂ ਬਾਹਰਲੇ ਕੰਮ ਪਹਿਲਾਂ ਨਿਬੇੜ ਦਈਏ। ਤਾਂ ਕਰਕੇ ਪਹਿਲਾਂ ਮੈਂ ਵਿਹੜਾ ਔਰ ਗੇਟ ਤੋਂ ਬਾਹਰ ਸਾਰਾ ਸਿੰਬਰ ਕੇ ਆ ਗਈ ਸੀਗੀ। ਮੈਂ ਕਿਹਾ ਵੀ ਸਾਰਾ ਪਹਿਲਾਂ ਕੂੜਾ ਵਗੈਰਾ ਵੀ ਸੁੱਟਣ ਵਾਲਾ ਹੋਇਆ ਹੋਇਆ ਸੀਗਾ ਅਤੇ ਉਹ ਸਾਰਾ ਮੈਂ ਆਪਣੇ ਕੰਮ ਨਿਬੇੜ ਲਏ ਸੀਗੇ ਬਾਹਰਲੇ। ਮੈਂ ਕਿਹਾ ਚਲੋ ਵੀ ਆਪਾਂ ਜਲਦੀ ਜਲਦੀ ਇਹੀ ਕੰਮ ਨਿਬੇੜਦੇ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹੈ ਨਾ। ਆਹ ਦੇਖੋ, ਬਿਲਕੁਲ ਵੀ ਹਲੇ ਵਿਹੜੇ ਵਿੱਚ ਧੁੱਪ ਨਹੀਂ ਸੀ ਆਈ, ਛੇ ਦਾ ਟਾਈਮ ਸੀਗਾ। ਮੈਂ ਕਿਹਾ ਵੀ ਹੁਣ ਜਲਦੀ ਜਲਦੀ ਮੈਂ ਇੱਦਾਂ ਹੀ ਕਰਿਆ ਕਰਨਾ ਅਤੇ ਮੈਂ ਕਿਹਾ ਜ ਵੀ ਆਪਣਾ ਕੰਮ ਨਿਬੇੜ ਦਿੰਦੇ ਹਾਂ, ਹੈ ਨਾ। ਬੱਚੇ ਇਸ ਟਾਈਮ ਹਲੇ ਸੁੱਤੇ ਪਏ ਸੀਗੇ, ਸ਼ੇਕ ਵਗੈਰਾ ਪਿਲਾ ਕੇ ਮੈਂ ਉਹਨਾਂ ਨੂੰ ਫੇਰ ਸਵਾਤਾ ਸੀ। ਮੈਂ ਕਿਹਾ ਸੋ ਜਾਓ ਹਜੇ, ਵੀ ਹਜੇ ਤੁਸੀਂ ਕੀ ਕਰਨਾ, ਹੈ ਨਾ, ਵੀ ਥੋੜ੍ਹਾ ਲੇਟ ਉੱਠ ਜਿਓ। ਪਰ ਇੱਕ ਵਾਰ ਕਹਿੰਦੇ ਨਹੀਂ ਹੁੰਦੇ, ਬੱਚੇ ਉੱਠ ਜਾਂਦੇ ਨੇ ਫਿਰ ਤਾਂ ਕਿੱਥੇ ਸੌਂਦੇ ਨੇ। ਪਰ ਸਹਿਜ ਤਾਂ ਸਾਡੀ ਸੁੱਤੀ ਪਈ ਰਹਿੰਦੀ ਆ, ਉਹਨੂੰ ਤਾਂ ਚਾਹੇ ਅਸੀਂ ਬਾਰਾਂ ਵਜੇ ਤੱਕ ਨਾ ਉਠਾ ਲਈਏ, ਅਵੀਜੋਤ ਨਹੀਂ ਪੈਂਦਾ। ਉਹ ਇੱਕ ਵਾਰ ਉੱਠ ਜਾਂਦਾ ਨਾ, ਉਹਨੂੰ ਬਹੁਤ ਔਖਾ, ਬਹੁਤ ਮੁਸ਼ਕਲ ਨਾਲ ਪਾਉਣਾ ਪੈਂਦਾ ਏ ਵੀ ਤੂੰ ਸੋ ਜਾ, ਸੋ ਜਾ, ਅਤੇ ਕੀ ਕਰਨਾ ਸਵੇਰੇ ਸਵੇਰੇ ਉੱਠ ਕੇ, ਹੈ ਨਾ। ਅਤੇ ਇਸ ਤੋਂ ਬਾਅਦ ਜੀ ਫਿਰ ਮੈਂ ਝਾੜੂ ਬਾਹਰ ਵੀ ਲਾ ਆਉਂਗੀ। ਬਾਹਰ ਲਗਾ ਕੇ ਉਸ ਤੋਂ ਬਾਅਦ ਜੀ ਆਪਾਂ ਫਿਰ ਰੋਟੀ ਪਾਣੀ ਦਾ ਕੰਮ ਇੱਥੇ ਕਰ ਲਿਆ ਸੀਗਾ। ਟਾਈਮ ਹੋ ਗਿਆ ਸੀ ਅੱਠ ਦਾ ਹੋ ਗਿਆ ਸੀਗਾ ਮੈਨੂੰ ਲੱਗਦਾ, ਅੱਠ ਪੌਣੇ ਕੁ ਅੱਠ ਦਾ ਟਾਈਮ ਹੋ ਗਿਆ ਸੀ। ਬੱਚੇ ਆਪਣਾ ਨਹਾ ਲਏ ਸੀਗੇ, ਰੋਟੀ ਪਾਣੀ ਵੀ ਅਸੀਂ ਖਾ ਲਿਆ ਸੀਗਾ, ਕਿਉਂਕਿ ਪਹਿਲਾਂ ਮੈਂ ਰੋਟੀ ਪਾਣੀ ਦਾ ਹੀ ਕੰਮ ਨਿਬੇੜਿਆ ਸੀਗਾ। ਮੈਂ ਕਿਹਾ ਰੋਟੀ ਪਾਣੀ ਦਾ ਕੰਮ ਨਿਬੇੜ ਕੇ ਫਿਰ ਉਸ ਤੋਂ ਬਾਅਦ ਝਾੜੂ ਪੋਚਾ ਵਗੈਰਾ ਸਾਰੀ ਕਲੀਨਿੰਗ ਬਾਅਦ ਚੋਂ ਕਰੂੰਗੀ, ਹੈ ਨਾ, ਅੰਦਰਲੀ। ਅਤੇ ਇੱਥੇ ਪੌਣੇ ਕੁ ਅੱਠ ਦਾ ਟਾਈਮ ਹੋ ਗਿਆ ਸੀਗਾ। ਅਵੀ ਵੀ ਨਹਾ ਲਿਆ ਸੀ, ਸਹਿਜ ਵੀ ਨਹਾ ਲਈ ਸੀਗੀ, ਬੈਠੇ ਸੀਗੇ, ਵੇਟ ਕਰ ਰਹੇ ਸੀ ਮੇਰੀ ਵੀ ਬਸ ਸਿਰ ਵਾਹ ਦਿਓ। ਸਹਿਜ ਤਾਂ ਹੁਣ ਛੁੱਟੀਆਂ ਛੁੱਟੀਆਂ ਨੇ ਤਾਂ ਬਹੁਤ ਪਰੇਸ਼ਾਨ ਕੀਤਾ ਹੋਇਆ, ਹੁਣ ਗੁੱਤਾਂ ਨਹੀਂ ਕਰਵਾ ਰਹੀ ਹੈਗੀ, ਰੋਜ਼ ਵਾਲ ਜੇ ਖੁੱਲ੍ਹੇ ਜਿਹੇ ਰੱਖੀ ਜਾਂਦੀ ਆ। ਮੈਨੂੰ ਦੇਖ ਦੇਖ ਕੇ ਇਹਨੂੰ ਕਾਂਤ ਆਈ ਜਾਂਦੀ। ਇੱਕ ਤਾਂ ਇਹਦੇ ਵਾਲ ਬਹੁਤ ਜ਼ਿਆਦਾ ਹੈਵੀ ਨੇ, ਹੈ ਨਾ, ਤਾਂ ਕਰਕੇ ਅਤੇ ਪਰ ਸਮਝਦੀ ਨਹੀਂ ਹੈਗੀ। ਮੈਂ ਤਾਂ ਬਹੁਤ ਕਹਿੰਦੀ ਹਾਂ ਵੀ ਤੂੰ ਗੁੱਤਾਂ ਕਰਵਾ ਲਾ, ਹੈ ਨਾ, ਵੀ ਤੂੰ ਤੇਲ ਲਵਾ ਕੇ ਗੁੱਤਾਂ ਕਰਵਾ ਲੈ। ਇਹਨੂੰ ਇਹ ਆ ਵੀ ਛੁੱਟੀਆਂ ਵੀ ਬਸ ਮੈਂ ਮੌਜਾਂ ਕਰਾਂ, ਹੈ ਨਾ, ਹੇਅਰ ਸਟਾਈਲ ਬਣਾਵਾਂ ਸੋਹਣੇ ਸੋਹਣੇ। ਤੁਹਾਨੂੰ ਪਤਾ ਹੀ ਆ ਬਾਕੀ ਕੁੜੀਆਂ ਦਾ, ਹੈ ਨਾ, ਕੁੜੀਆਂ ਨੂੰ ਹੁੰਦਾ ਹੀ ਆ ਸ਼ੌਂਕ, ਹੈ ਨਾ। ਅਤੇ ਅਵੀਜੋਤ ਅਤੇ ਸਹਿਜ ਦੇਖ ਰਹੇ ਸੀਗੇ ਟੀ ਵੀ। ਫਿਰ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ, ਕਹਿੰਦੇ ਮੰਮਾ ਫਟਾਫਟ ਕੰਮ ਨਿਬੇੜ ਦਿਓ, ਫਿਰ ਦੇਖਦੇ ਹਾਂ, ਫਿਰ ਅਸੀਂ ਹੋਮਵਰਕ ਕਰਦੇ ਹਾਂ ਸਟਾਰਟ, ਹੈ ਨਾ। ਅਤੇ ਇੱਥੇ ਮੈਂ ਆਪਣਾ ਝਾੜੂ ਲੱਗ ਗਈ ਸੀਗੀ ਲਗਾਉਣ, ਡਸਟਿੰਗ ਵਗੈਰਾ ਮੈਂ ਸਾਰੀ ਪਹਿਲਾਂ ਕਰ ਲਈ ਸੀਗੀ। ਮਿੱਠੂ ਹੋਣੀ ਵੀ ਨਵਾ ਲਏ ਸੀਗੇ, ਡਸਟਿੰਗ ਵੀ ਕਰ ਲਈ ਸੀਗੀ ਅਤੇ ਆਪਣਾ ਬਸ ਝਾੜੂ ਅਤੇ ਪੋਚਾ ਰਹਿ ਗਿਆ ਸੀਗਾ। ਰੋਟੀ ਪਾਣੀ, ਕਿਚਨ ਸਾਰਾ ਕੰਮ ਨਿਬੇੜ ਆਈ ਸੀਗੀ ਮੈਂ, ਹੈ ਨਾ। ਮੈਂ ਕਿਹਾ ਵੀ ਚਲੋ ਆਪਾਂ ਸਾਰਾ ਕੰਮ ਨਿਬੇੜ ਦਿੰਦੇ ਹਾਂ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਵਲੌਗ ਕਿਵੇਂ ਲੱਗਦੇ ਨੇ।
ਪੋਚਾ ਲਗਾਉਣ। ਪੋਚਾ ਮੈਂ ਪਹਿਲਾਂ ਹੀ ਪਾਣੀ 'ਚ ਭਿਉਂ ਕੇ ਰੱਖ ਗਈ ਸੀ, ਵਿੱਚ ਪਾਇਆ ਲਾਈਜ਼ੋਲ ਅਤੇ ਇਹਨਾਂ ਮੈਂ ਪਾਣੀ 'ਚ ਭਿਉਂ ਕੇ ਰੱਖ ਗਈ ਸੀ, ਕਿਉਂਕਿ ਜਿਹਦੀ ਖੁਸ਼ਬੂ ਹੁੰਦੀ ਹੈ ਫਿਰ ਪੋਚੇ ਦੇ ਵਿੱਚ ਆ ਜਾਂਦੀ ਹੈ ਸਾਰੀ। ਅਤੇ ਜਿਹੜਾ ਇਹ ਟੱਬ ਆ ਮੈਂ ਸਿਰਫ ਪੋਚੇ ਦੇ ਲਈ ਓ ਰੱਖਿਆ ਹੋਇਆ, ਮਤਲਬ ਕਿ ਮੈਂ ਇਹਦੇ 'ਚ ਨਾ ਕੱਪੜੇ ਵਗੈਰਾ ਨਾ ਕੁਛ ਹੋਰ ਕੰਮ ਨਹੀਂ ਕਰਦੀ। ਇਹ ਟੱਬ ਨੂੰ ਮੈਂ ਸਿਰਫ ਪੋਚੇ ਲਈ ਯੂਜ਼ ਕਰਦੀ ਹਾਂ।
ਤੇ ਹੁਣ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਹੁਣ ਮੈਂ ਲਗਾ ਰਵਾਂ ਪੋਚਾ।
ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਪੋਚਾ ਲਗਾਉਣ ਅਤੇ ਮੈਂ ਕਿਹਾ ਚਲੋ ਆਪਾਂ ਜਲਦੀ ਜਲਦੀ ਪੋਚਾ ਵੀ ਲਗਾ ਦਿੰਦੇ ਹਾਂ, ਕਿਉਂਕਿ ਮੇਰੇ ਸਾਰੇ ਕੰਮਕਾਰ ਨਿਬੜ ਚੁੱਕੇ ਸੀਗੇ। ਮੈਂ ਕਿਹਾ ਹੁਣ ਆਪਾਂ ਪੋਚਾ ਹੀ ਰਹਿ ਗਿਆ, ਇਹਨੂੰ ਵੀ ਜਲਦੀ ਜਲਦੀ ਲਗਾ ਦਿੰਦੇ ਹਾਂ। ਅਤੇ ਬਾਕੀ ਮੇਰੀਆਂ ਭੈਣਾਂ ਨੂੰ ਜ਼ਰੂਰ ਬੇਨਤੀ ਕਰਦੀ ਹਾਂ ਮੈਂ ਵੀ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ, ਸਿਰਫ ਨਾਈਸ ਵਲੋਗ ਨਾ ਲਿਖ ਕੇ ਜਾਇਆ ਕਰੋ। ਜੇ ਤੁਹਾਨੂੰ ਕੋਈ ਗੱਲ ਵਧੀਆ ਵੀ ਲੱਗਦੀ ਹੁੰਦੀ ਹੈ ਨਾ, ਵਿੱਚੋਂ ਵਾਚ ਕਰਕੇ ਹੈ ਨਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਸੋਹਣਾ ਜਿਹਾ ਕਮੈਂਟ ਫਿਰ ਉਸ ਹਿਸਾਬ ਦੇ ਵੀਡੀਓ ਦੇ ਹਿਸਾਬ ਦੇ ਨਾਲ ਕਰਿਆ ਕਰੋ, ਹੈ ਨਾ, ਫਿਰ ਵਧੀਆ ਲੱਗਦਾ ਏ। ਜੇ ਕੁਛ ਦੱਸਣ ਵਾਲੀ ਜਾਂ ਪੁੱਛਣ ਵਾਲੀ ਕੋਈ ਗੱਲ ਵੀ ਹੁੰਦੀ ਆ, ਉਹ ਵੀ ਤੁਸੀਂ ਜ਼ਰੂਰ ਦੱਸਿਆ ਪੁੱਛਿਆ ਕਰੋ, ਹੈ ਨਾ। ਅਤੇ ਇੱਥੇ ਨਾ ਮੇਰਾ ਸਹਿਜ ਨੇ ਇਹ ਪੋਚਾ ਬਿਲਕੁਲ ਹੀ ਤੋੜ ਦਿੱਤਾ ਏ, ਕਿਉਂਕਿ ਇੱਕ ਦਿਨ ਇੱਕ ਦੋ ਦਿਨ ਇਹਨੇ ਵਿੱਚ ਨੂੰ ਪੋਚਾ ਲਾਇਆ ਏ, ਪਤਾ ਨਹੀਂ ਕੀ ਕਰ ਦਿੰਦੀ ਆ, ਪਤਾ ਨਹੀਂ ਧੋਣ ਲੱਗੀ ਤੇ ਸਾਰੇ ਵਾਲ ਜਿਹੇ ਜਿਹੜੇ ਝੜ ਜਾਂਦੇ ਨੇ ਵੀ ਮਤਲਬ ਕਿ ਉਹ ਨਿਕਲ ਜਾਂਦੇ ਨੇ। ਹੁਣ ਇਹ ਜਮਾਂ ਹੀ ਖਰਾਬ ਹੋਇਆ ਪਿਆ, ਬਹੁਤ ਮੁਸ਼ਕਲ ਨਾਲ ਲੱਗ ਰਿਹਾ ਏ। ਦੇਖੂੰਗੀ ਮੈਂ ਹੁਣ ਨਿਊ ਲਊਂਗੀ, ਜਾਂ ਤਾਂ ਪਿੰਡੋਂ ਹੀ ਭਾਈ ਤੋਂ ਲਊਂਗੀ ਜੇ ਕੋਈ ਆਇਆ, ਨਹੀਂ ਤਾਂ ਫਿਰ ਖੰਨੇ ਤੋਂ ਮੰਗਵਾਉਂਗੀ, ਹੈ ਨਾ। ਪਰ ਫਿਰ ਵੀ ਮੈਂ ਸੈੱਟ ਜਿਹਾ ਕਰ ਲਿਆ ਸੀਗਾ ਐਨ ਵਧੀਆ, ਪੋਚਾ ਐਨ ਵਧੀਆ ਲੱਗ ਜਾਂਦਾ। ਜੇ ਆਪਾਂ ਨੂੰ ਪਤਾ ਕੀ ਹੈ, ਕਈ ਭੈਣਾਂ ਨੂੰ ਨਾ ਵਾਈਪਰ ਨਾਲ ਪੋਚਾ ਲਗਾਉਣਾ ਨਹੀਂ ਆਉਂਦਾ ਹੈਗਾ, ਉਹਨਾਂ ਨੂੰ ਮੁਸ਼ਕਲ ਲੱਗਦੀ ਆ ਵੀ ਹਾਂ ਸਫਾਈ ਨਹੀਂ ਆਉਂਦੀ। ਬਟ ਮੈਂ ਕਹਿੰਦੀ ਹਾਂ ਜੇ ਚੰਗੀ ਤਰ੍ਹਾਂ ਲਗਾਈਏ ਨਾ, ਫੁੱਲ ਜ਼ੋਰ ਲਾ ਕੇ ਲਗਾਈਏ ਨਾ ਪੋਚਾ, ਬਹੁਤ ਵਧੀਆ ਲੱਗਦਾ, ਐਨ ਫੁੱਲ ਸਫਾਈ ਆ ਜਾਂਦੀ ਆ ਪੋਚੇ ਦੇ ਨਾਲ, ਹੈ ਨਾ। ਅਤੇ ਮੈਂ ਤਾਂ ਜ਼ਿਆਦਾਤਰ ਮੇਰੇ ਤੋਂ ਨਹੀਂ ਬੈਠ ਕੇ ਲੱਗਦਾ ਹੈਗਾ, ਮੈਂ ਤਾਂ ਜ਼ਿਆਦਾਤਰ ਖੜ੍ਹ ਕੇ ਹੀ ਪੋਚਾ ਲਾਉਂਦੀ ਹਾਂ, ਕਿਉਂਕਿ ਇੱਕ ਦੋ ਪ੍ਰੋਬਲਮਸ ਕਰਕੇ ਮੇਰੇ ਤੋਂ ਨਹੀਂ ਪੋਚਾ ਬੈਠ ਕੇ ਲੱਗਦਾ ਹੈਗਾ, ਹੈ ਨਾ। ਅਤੇ ਵੈਸੇ ਕਈ ਵਾਰ ਹੁੰਦਾ ਲਾ ਵੀ ਲੈਂਦੀ ਹਾਂ, ਇਹ ਵੀ ਕੋਈ ਗੱਲ ਨਹੀਂ ਹੈਗੀ, ਜਦੋਂ ਵੀ ਮਤਲਬ ਕਿ ਕੋਈ ਦਿਲ ਕਰਦਾ ਤਾਂ ਲਾ ਵੀ ਲਈਦਾ। ਉਸ ਤੋਂ ਬਾਅਦ ਜੀ ਆਪਾਂ ਸਾਰੇ ਕੰਮ ਨਿਬੇੜ ਕੇ, ਝਾੜੂ ਪੋਚਾ ਵਗੈਰਾ ਕਰਕੇ ਸਾਰਾ ਕੁਛ, ਹੁਣ ਮੈਨੂੰ ਇੱਥੇ ਆਈ ਹੋਈ ਸੀਗੀ ਗਰਮੀ। ਮੈਂ ਕਿਹਾ ਅਵਿਜੋਤ ਵੀ ਓਨਾ ਟਾਈਮ ਮੈਂ ਪੱਖੇ ਨਾਲ ਹਵਾ ਜੀ ਸੁਕਾ ਲਵਾਂ, ਹਵਾ ਨਾਲ ਗਰਮੀ ਜੀ ਸੁਕਾ ਲਵਾਂ, ਹੈ ਨਾ, ਵੀ ਤੂੰ ਨਾ ਜਲਦੀ ਜਲਦੀ ਆ ਜਾ, ਮੇਰੇ ਤੋਂ ਸਿਰ ਬਹਾ ਲਾ। ਅਤੇ ਫਿਰ ਮੈਂ ਨਹਾਉਣਾ ਸੀਗਾ, ਕਿਉਂਕਿ ਫਿਰ ਮੈਨੂੰ ਨਾ ਮਤਲਬ ਕਿ ਮਤਲਬ ਓਇਲ ਵਗੈਰਾ ਤੋਂ ਮੈਨੂੰ ਥੋੜ੍ਹੀ ਕਾਂਤ ਜਿਹੀ ਆਉਂਦੀ ਆ, ਹੈ ਨਾ। ਜੇ ਮੈਂ ਕਿਹਾ ਮੈਂ ਨਹਾ ਕੇ ਇਹਦਾ ਸਿਰ ਵਾਹੂੰਗੀ, ਫਿਰ ਮੇਰੇ ਹੱਥਾਂ ਨੂੰ ਓਇਲ ਵਗੈਰਾ ਜਿਹਾ ਲੱਗ ਜਾਣਾ, ਵਾਲ ਜਿਹੇ ਖਿੜ ਜਾਣੇ ਆ, ਹੈ ਨਾ, ਵੀ ਝੜ ਜਾਂਦੇ ਅਵੀ ਦੇ ਵਾਲ ਬਹੁਤ ਝੜਦੇ ਨੇ, ਹੈ ਨਾ। ਅਤੇ ਮੈਂ ਕਿਹਾ ਵੀ ਵੀ ਹੁਣ ਤੂੰ ਪਹਿਲਾਂ ਸਿਰ ਬਹਾ ਲਾ, ਵੀ ਮੈਂ ਬਾਅਦ ਵਿੱਚ ਜਾਊਂਗੀ ਹੁਣ ਤਾਂ ਨਹਾਉਣ, ਹੈ ਨਾ, ਕਿਉਂਕਿ ਮੈਂ ਖੁਦ ਵੀ ਆਪਣੇ ਓਇਲਿੰਗ ਵਗੈਰਾ ਬਹੁਤ ਘੱਟ ਕਰਦੀ ਹਾਂ, ਮੈਨੂੰ ਥੋੜ੍ਹਾ ਜਿਹਾ ਵਧੀਆ ਨਹੀਂ ਲੱਗਦਾ ਹੈਗਾ, ਮੈਨੂੰ ਕਾਂਤ ਆਉਂਦੀ ਆ ਹੱਥਾਂ ਹੁੱਥਾਂ 'ਤੇ ਜਦ ਲੱਗ ਜਾਂਦਾ ਓਇਲ ਵਗੈਰਾ, ਹੈ ਨਾ। ਅਤੇ ਇੱਥੇ ਅਵਿਜੋਤ ਦਾ ਸਿਰ ਵਾਹ ਲਿਆ ਸੀ। ਇੱਥੇ ਮੈਂ ਸਹਿਜ ਨੂੰ ਵੀ ਕਹੀ ਜਾਂਦੀ ਸੀਗੀ, ਸਹਿਜ ਖੋਲ੍ਹ ਲਾ, ਤੇਲ ਲਾ ਲਾ, ਲਿਆ ਤੇਰਾ ਵਾਲ ਵਾਹ ਦੇਵਾਂ ਮੈਂ। ਅਤੇ ਇੱਥੇ ਇਹ ਪਤਾ ਨਹੀਂ ਕੀ ਦੇਖੀ ਜਾਂਦੇ ਸੀਗੇ, ਟੀ ਵੀ ਦੇ ਵਿੱਚ ਕੁਛ ਦੇਖੀ ਦਾ ਜਾਂਦੇ ਸੀਗੇ। ਅਤੇ ਮੈਂ ਕਿਹਾ ਵੀ ਤੂੰ ਸਿਰ ਬਹਾ ਲਾ ਮੇਰੇ ਤੋਂ, ਹੈ ਨਾ। ਕਹਿੰਦੀ ਨਹੀਂ ਮੰਮਾ, ਮੈਂ ਨਹੀਂ ਬਹਾਉਣਾ ਹੈਗਾ। ਇਹਨੂੰ ਇਹ ਸੀਗਾ ਵੀ ਮੇਰੇ ਓਇਲ ਲਗਾ ਦੇਣਾ ਮੰਮਾ ਨੇ, ਵੀ ਬਿਨਾਂ ਓਇਲ ਤੋਂ ਗੁੱਤਾਂ ਨਹੀਂ ਕਰਨੀਆਂ, ਵੀ ਫਿਰ ਮੈਂ ਜਿਹੜੇ ਹੇਅਰ ਸਟਾਈਲ ਬਣਾਉਣੇ ਹੋਣਗੇ ਵੀ ਫਿਰ ਮੈਨੂੰ ਵੀ ਉਹ ਬਣਨੇ ਨਹੀਂ ਹੈਗੇ, ਕਿਉਂਕਿ ਓਇਲ ਲਗਾ ਕੇ ਤੁਹਾਨੂੰ ਵੀ ਪਤਾ ਫਿਰ ਤਾਂ ਗੁੱਤਾਂ ਹੀ ਹੋ ਸਕਦੀਆਂ। ਦੇਖੋ ਮੈਂ ਇਹਨੂੰ ਕਹਿੰਦੀ ਸੀਗੀ, ਮੈਂ ਕਿਹਾ ਸਹਿਜ ਆ ਜਾ, ਮੈਂ ਤੇਰੇ ਓਇਲ ਲਗਾ ਦਿੰਦੀ ਹਾਂ, ਹੈ ਨਾ। ਅਤੇ ਉਸ ਤੋਂ ਬਾਅਦ ਅਵਿਜੋਤ ਲਿਆਇਆ ਸੀਗਾ ਆਪਣਾ ਪਟਕਾ। ਹਾਏ ਮੇਰਾ ਮੁੰਡਾ ਇੰਨਾ ਇਹ ਚੀਜ਼ ਨਾਲ ਉਹ ਆ ਨਾ, ਇੰਨੀ ਗਰਮੀ ਦੇ ਵਿੱਚ ਵੀ ਪਟਕਾ ਬੰਨ੍ਹ ਕੇ ਰੱਖਦਾ ਸੀ। ਬਹੁਤ ਕਹਿੰਦੇ ਆ ਵੀ ਤੂੰ ਰੁਮਾਲ ਬੰਨ੍ਹ ਲਿਆ ਕਰ ਜੂੜੇ ਦੇ ਉੱਤੇ, ਪਰ ਕੀ ਕਰੀਏ ਹੁਣ ਮੇਰੇ ਕਿੰਨੀ ਕੋ ਟੇਢਾ ਟੇਢਾ ਦੇਖ ਰਿਹਾ।
ਹੁਣ ਮੈਨੂੰ ਖੜਾ ਟੇਢਾ ਟੇਢਾ ਦੇਖ ਰਿਹਾ ਵੀ ਮੇਰੇ ਮੰਮਾ ਇੱਕਣ ਕਹਿ ਰਹੇ ਨੇ। ਮੈਨੂੰ ਬਹੁਤ ਕਹਿਣੀ ਆ ਵੀ ਹਨਾ ਤੂੰ ਅਵੀਜੋਤ ਵੀ ਰੁਮਾਲ ਬੰਨ੍ਹ ਲਿਆ ਕਰ ਗਰਮੀ ਦੇ ਵਿੱਚ ਹਨਾ, ਪਰ ਨਹੀਂ ਕਿੱਥੇ, ਬਸ ਇਹਨੂੰ ਤਾਂ ਇਹ ਹੁੰਦਾ ਜੇ ਤਾਂ ਬੱਸ ਚੱਲੇ ਨਾ, ਇਹ ਤਾਂ ਉੱਠਦੀ ਸਾਰ ਨਹਾ ਕੇ ਪਹਿਲਾਂ ਮੇਰੇ ਮੂਹਰੇ ਜੂੜਾ ਲੈ ਕੇ ਬੈਠ ਜਾਵੇ। ਪਰ ਹੁਣ ਮੈਂ ਝਿੜਕ ਦਿੰਦੀ ਹਾਂ ਵੀ ਇੰਨਾ ਵੀ ਤੂੰ ਉਹ ਨਾ ਕਰਿਆ ਕਰ ਹਨਾ, ਵੀ ਤੂੰ ਬੈਠ ਜਾ ਕਰ ਆਰਾਮ ਨਾਲ, ਮੈਨੂੰ ਪਹਿਲਾਂ ਕੰਮ ਕਰ ਲੈਣ ਦੇ, ਫਿਰ ਤੇਰਾ ਮੈਂ ਆਪੇ ਸਿਰ ਵਾਹ ਦੇਣਾ ਹਨਾ। ਬਹੁਤ ਤੰਗ ਕਰਦਾ ਏ। ਉਸ ਤੋਂ ਬਾਅਦ ਜੀ ਆਪਾਂ ਬੱਚਿਆਂ ਦਾ ਸਿਰ ਵੀ ਵਾਹ ਲਏ ਸੀਗੇ। ਸਹਿਜ ਨੇ ਤਾਂ ਬਹਾਇਆ ਹੀ ਨਹੀਂ ਸੀਗਾ, ਉਹਨੂੰ ਇਹ ਸੀਗਾ ਵੀ ਮੈਂ ਫੈਸ਼ਨ ਕਰਨੇ ਆ, ਆਪਣੇ ਹੇਅਰ ਸਟਾਈਲ ਕਰਨੇ ਆ, ਤਾਂ ਕਰਕੇ ਫਿਰ ਮੈਂ ਆਪਣਾ ਜਾ ਕੇ ਨਹਾ ਆਈ ਸੀਗੀ। ਇੱਥੇ ਆਪਾਂ ਆਪਣਾ ਥੋੜ੍ਹਾ ਜਿਹਾ ਮੇਕਅਪ ਲੱਗੇ ਸੀਗੇ ਕਰਨ, ਉਹੀ ਬਸ ਥੋੜ੍ਹਾ ਜਿਹਾ ਸਨਸਕਰੀਨ ਲਾਵਾਂਗੇ। ਅਤੇ ਵੈਸੇ ਮੈਂ ਤਾਂ ਧੁੱਪ ਦੇ ਵਿੱਚ ਨਿਕਲਦੀ ਨਹੀਂ ਹੈਗੀ, ਮੈਂ ਤਾਂ ਬਸ ਹੁਣ ਦੇਖੋ ਅੰਦਰ ਵੜ ਜਾਣਾ, ਮੈਂ ਨਹੀਂ ਨਿਕਲਣਾ ਸਾਰੀ ਦਿਹਾੜੀ ਬਾਹਰ, ਕਿਉਂਕਿ ਸਾਡੀ ਕਿਚਨ ਵੀ ਅੰਦਰ ਆ, ਵਾਸ਼ਰੂਮ ਦਾ ਗੇਟ ਵੀ ਅੰਦਰ ਨੂੰ ਆ, ਸੋ ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ। ਮੈਂ ਬਿਲਕੁਲ ਵੀ ਬਾਹਰ ਨਹੀਂ ਨਿਕਲਦੀ ਹੈਗੀ, ਬਸ ਹੁਣ ਅੰਦਰ ਬੈਠ ਜਾਣਾ, ਅੰਦਰੇ ਕੰਮ ਕਾਰ ਜਿਹੜੇ ਕਰਨੇ ਆ ਅੰਦਰੇ ਹੋਣਗੇ। ਹੁਣ ਬਾਹਰ ਤਾਂ ਧੁੱਪ ਤੱਕ ਨਹੀਂ ਦੇਖਣੀ, ਪਰਦੇ ਵਗੈਰਾ ਸਾਰਾ ਕੁਛ ਲਗਾਇਆ ਹੋਇਆ ਹੁਣ ਤਾਂ ਸਾਡਾ ਇਸ ਟਾਈਮ 'ਤੇ। ਮਤਲਬ ਕਿ ਹੁਣ ਮੈਂ ਨਿਕਲੂੰਗੀ ਸ਼ਾਮ ਨੂੰ, ਰਾਤ ਨੂੰ ਹੈ ਨਾ, ਮਤਲਬ ਕਿ ਜਦੋਂ ਸ਼ਾਮ ਹੋ ਜੂਗੀ ਤਾਂ ਮਾੜਾ ਮੋਟਾ ਬਾਹਰ ਨਿਕਲੂੰਗੀ, ਨਹੀਂ ਤਾਂ ਮੈਂ ਬਿਲਕੁਲ ਵੀ ਨਹੀਂ ਨਿਕਲਦੀ ਹੈਗੀ। ਗਰਮੀ ਓ ਇੰਨੀ ਜ਼ਿਆਦਾ ਹੈ, ਫਿਰ ਐਂ ਹੁੰਦਾ ਵੀ ਆਪਾਂ ਬਾਹਰ ਕਰਨ ਕੀ ਜਾਣਾ, ਵੀ ਅੰਦਰੇ ਦਾ ਕੰਮ ਸਾਰੇ ਅੰਦਰੇ ਨੇ, ਆਪਾਂ ਨੂੰ ਅੰਦਰੇ ਕਰਕੇ ਅੰਦਰੇ ਬੈਠ ਜਾਓ ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਲਾਵਾਂਗੇ ਸਨਸਕਰੀਨ ਲਾ ਲਈ ਸੀਗੀ ਥੋੜ੍ਹੀ ਜਿਹੀ, ਆਪਾਂ ਹੁਣ ਥੋੜ੍ਹੀ ਜਿਹੀ ਕੀ ਆਪਾਂ ਪੂਰੀ ਓ ਲਾਵਾਂਗੇ ਲਿਪਸਟਿਕ। ਅਤੇ ਇਹ ਨਾ ਕਰਿਓਨ ਵਾਲੀ ਲਿਪਸਟਿਕ ਆ, ਮੈਨੂੰ ਇਹ ਨਾ ਇਹੀ ਵਧੀਆ ਲੱਗਦੀਆਂ ਨੇ। ਮੈਨੂੰ ਮਤਲਬ ਕਿ ਬਰੱਸ਼ ਵਾਲੀਆਂ ਬਿਲਕੁਲ ਵੀ ਪਸੰਦ ਨਹੀਂ ਹੈਗੀਆਂ ਜਿਹੜੀਆਂ ਬਰੱਸ਼ ਵਾਲੀਆਂ ਹੁੰਦੀਆਂ ਨੇ। ਮੈਂ ਇੱਕ ਦੋ ਲੈ ਕੇ ਰੱਖੀਆਂ ਹੋਈਆਂ ਨੇ, ਬਟ ਮੈਂ ਯੂਜ਼ ਨਹੀਂ ਕਰਦੀ ਉਹ, ਫਿਰ ਮੈਂ ਸੰਧੂਰ ਭਰ ਲੈਂਦੀ ਹਾਂ ਉਹਨਾਂ ਦਾ। ਮੈਂ ਨਹੀਂ ਪਸੰਦ ਕਰਦੀ ਹੈਗੀ, ਮੈਂ ਲਾਈਕ ਨਹੀਂ ਕਰਦੀ। ਮੈਨੂੰ ਕਰਿਓਨ ਵਧੀਆ ਲੱਗਦੀ ਨੇ ਜਾਂ ਫਿਰ ਮੈਨੂੰ ਕਰੀਮੀ ਮੈਟ ਵਧੀਆ ਲੱਗਦੀਆਂ ਨੇ। ਵੀ ਕਰੀਮੀ ਮੈਟ ਮਤਲਬ ਕਿ ਜਦੋਂ ਆਪਾਂ ਲਗਾਉਂਦੇ ਹਾਂ ਨਾ, ਉਦੋਂ ਤਾਂ ਕਰੀਮੀ ਕਰੀਮੀ ਹੁੰਦੀ ਆ, ਉਸ ਤੋਂ ਬਾਅਦ ਫਿਰ ਉਹ ਮੈਟ ਹੋ ਜਾਂਦੀ ਆ। ਮੈਂ ਦੋ ਲਿਪਸਟਿਕ ਹੀ ਯੂਜ਼ ਕਰਦੀ ਹਾਂ, ਮਤਲਬ ਕਿ ਕਰੀਮੀ ਮੈਟ ਜਾਂ ਫਿਰ ਮੈਂ ਕਰਿਓਨ ਹੈ ਨਾ, ਮੈਂ ਇਹ ਵਾਲੇ ਕਰਦੀ ਹਾਂ ਹੈ ਨਾ। ਮੈਨੂੰ ਦੂਜੀਆਂ ਨਹੀਂ ਪਸੰਦ ਹੈਗੀਆਂ ਬਰੱਸ਼ ਬਰੁਸ਼ ਵਾਲੀਆਂ ਬਿਲਕੁਲ ਵੀ। ਬਰੱਸ਼ ਵਾਲੀਆਂ ਤਾਂ ਨਾ ਪਾਪੜੀ ਜਿਹੀ ਬਣਾ ਦਿੰਦੀਆਂ ਨੇ, ਐਂ ਲੱਗਦਾ ਹੁੰਦਾ ਪਤਾ ਨਹੀਂ ਕੀ ਲਾ ਲਿਆ ਹੈ ਨਾ। ਮੇਰੇ ਤਾਂ ਰਹਿੰਦੀ ਓ ਨਹੀਂ ਹੈਗੀ, ਜਾਂ ਫਿਰ ਪਾਪੜ ਜਿਹੇ ਬਣ ਕੇ ਬਿਲਕੁਲ ਹੀ ਮੈਂ ਉਤਾਰ ਲੈਂਦੀ ਹਾਂ। ਮੈਨੂੰ ਨਾ ਵਾਰ ਵਾਰ ਮਤਲਬ ਕਿ ਉਹ ਕਰਨ ਦੀ ਆਦਤ ਆ, ਮੇਰੇ ਤੋਂ ਇੰਨੀ ਰੱਖੀ ਨਹੀਂ ਜਾਂਦੀ ਹੈਗੀ। ਉਸ ਤੋਂ ਬਾਅਦ ਜੀ ਆਪਾਂ ਲਿਪਸਟਿਕ ਲਾ ਲਈ ਸੀਗੀ, ਇਹੀ ਲਿਪਸਟਿਕ ਦਾ ਥੋੜ੍ਹਾ ਜਿਹਾ ਲਾ ਲਿਆ ਸੀਗਾ ਸੰਧੂਰ। ਇੰਨਾ ਕੁ ਸੀਗਾ ਆਪਣਾ ਅੱਜ ਦਾ ਮੇਕਅਪ, ਆਪਾਂ ਜ਼ਿਆਦਾ ਨਹੀਂ ਕੀਤਾ ਹੈਗਾ। ਅਤੇ ਉਸ ਤੋਂ ਬਾਅਦ ਜੀ ਆਪਾਂ ਆਪਣਾ ਵਾਹ ਲਿਆ ਸੀਗਾ ਸਿਰ। ਹੁਣ ਇਸ ਤੋਂ ਬਾਅਦ ਮੈਂ ਦੇਖੂੰਗੀ ਆਪਣੀਆਂ ਭੈਣਾਂ ਦੇ ਵਲੋਗਸ ਵਗੈਰਾ ਹੈ ਨਾ, ਕਿਉਂਕਿ ਇਹ ਟਾਈਮ ਵੀ ਥੋੜ੍ਹਾ ਜਿਹਾ ਦੇਣਾ ਹੁੰਦਾ, ਨਾਲੇ ਆਪਣੀ ਰੈਸਟ ਜਿਹੀ ਹੋ ਜਾਂਦੀ ਆ, ਨਾਲੇ ਫਿਰ ਉਹ ਹੋ ਜਾਂਦਾ ਵੀ ਮਤਲਬ ਕਿ ਆਪਣਾ ਫੋਨ ਫਾਨ ਦੇਖ ਹੋ ਜਾਂਦਾ ਹੈ ਨਾ। ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹੇ ਜਿਹਾ ਰੈਸਟ ਕਰਕੇ ਬੈਠਾਂਗੇ, ਬੱਚੇ ਵੀ ਬੈਠੇ ਰਹਿਣਗੇ ਹੈ ਨਾ।
ਹਾਂਜੀ ਫਰੈਂਡਸ, ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ ਸਾ ਦੇਖੀ, ਟਾਈਮ ਹੋ ਗਿਆ ਸਾਢੇ ਤਿੰਨ ਹੋ ਗਏ, ਪੌਣੇ ਕੁ ਚਾਰ ਦਾ ਟਾਈਮ ਹੋ ਗਿਆ ਤੇ ਬੱਚਿਆਂ ਨੂੰ ਲੱਗੀ ਆ ਭੁੱਖ। ਹੁਣ ਇੱਧਰ ਮੈਂ ਆਲੂ ਪਿਆਜ਼ ਦੇ ਪਕੌੜੇ ਬਣਾਉਣ ਲੱਗੀ ਆ ਤੇ ਤੇਲ ਆਪਾਂ ਰੱਖ ਲਿਆ ਗਰਮ ਤੇ ਨਾਲ ਦੀ ਨਾਲ ਬਸ ਹੁਣ ਕਹਿੰਦੇ ਮੰਮਾ ਪਕੌੜੇ ਖਾਣੇ ਆ ਅੱਜ, ਸਾਨੂੰ ਪਕੌੜੇ ਬਣਾ ਕੇ ਦੇ ਦਿਓ। ਫਿਰ ਮੈਂ ਕਿਹਾ ਚੱਲ ਵੀ ਮੈਂ ਪਕੌੜੇ ਬਣਾ ਦਿੰਦੀ ਹਾਂ। ਮੈਨੂੰ ਬੇਸਣ ਘੱਟ ਲੱਗ ਰਿਹਾ ਥੋੜ੍ਹਾ ਜਿਹਾ, ਪਰ ਚਲੋ ਦੇਖਦੇ ਹਾਂ ਪਾ ਕੇ, ਜੇ ਨਾ ਖਿੰਡੇ ਤਾਂ ਵਧੀਆ ਬਣੇ ਜਾਣ, ਕੀ ਪਤਾ। ਚੱਲ ਗਿਆ, ਥੋੜ੍ਹਾ ਜਿਹਾ ਤੇਲ ਆਹ ਘੱਟ ਕਰੀ, ਗੈਸ ਘੱਟ ਕਰ ਦੇ, ਤੇ ਫਿਰ ਵਿੱਚੋਂ ਕੱਚੇ ਰਹਿ ਜਾਣੇ, ਇੱਕ ਲੱਖ ਜਲ ਜਾਣੇ ਆ। ਆਜੋ ਜੀ, ਤੁਸੀਂ ਵੀ ਖਾਓ ਸਾਡੇ ਨਾਲ ਗਰਮਾ ਗਰਮ ਪਕੌੜੇ। ਜੀ ਪਕੌੜੇ ਹੋ ਗਏ ਆਪਣੇ ਰੈਡੀ ਤੇ ਇੱਧਰ ਬਣ ਰਹੇ ਨੇ ਤੇ ਇੰਨੇ ਕੁ ਰਹਿ ਗਏ ਬਣਾਉਣ ਤੋਂ, ਇੰਨੇ ਕੁ ਬਣ ਰਹੇ ਨੇ ਤੇ ਇੰਨੇ ਕੁ ਬਣ ਚੁੱਕੇ ਨੇ। ਜਲਦੀ ਜਲਦੀ ਪਕੌੜੇ ਬਣਾ ਕੇ, ਚਾਹ ਤਾਂ ਮੈਨੂੰ ਲੱਗਦਾ ਬੱਚਿਆਂ ਨੇ ਨਹੀਂ ਪੀਣੀ ਹੈਗੀ, ਸਕੰਜਵੀ ਬਣਾ ਕੇ ਰੱਖੀ ਹੈ, ਪਕੌੜਿਆਂ ਤੋਂ ਬਾਅਦ ਫਿਰ ਸਕੰਜਵੀ ਪੀ ਲੈਣਗੇ। ਚਲੋ ਜੀ, ਬਣਾ ਲਵਾਂ ਮੈਂ, ਫਿਰ ਮਿਲਦੀ ਹਾਂ ਤੁਹਾਨੂੰ। ਹਾਂਜੀ ਫਰੈਂਡਸ, ਆ ਗਈ ਮੈਂ ਕਮਰੇ ਦੇ ਵਿੱਚ, ਚਾਰ ਵੱਜ ਗਏ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਇੱਕ ਤੁਹਾਨੂੰ ਪਤਾ ਜਾਂ ਤਾਂ ਫਿਰ ਕੁਛ ਕਿਚਨ 'ਚ ਬਣਾਉਣਾ ਹੋਵੇ ਉਸ ਤੋਂ ਜ਼ਿਆਦਾ ਲੱਗਦੀ ਆ ਹਨਾ। ਫਿਰ ਬੱਚੇ ਕਹਿੰਦੇ ਸੀਗੇ ਪਕੌੜੇ ਖਾਣੇ ਆ, ਫਿਰ ਮੈਂ ਕਿਹਾ ਚਲੋ ਮੈਂ ਬਣਾ ਕੇ ਦੇ ਦਿੰਦੀ ਆ। ਤੇ ਕਾਫੀ ਟਾਈਮ ਹੋ ਗਿਆ ਸੀ ਪਕੌੜੇ ਵਗੈਰਾ ਹੁਣ ਬਣਾਏ ਨਹੀਂ ਸੀਗੇ ਹਨਾ, ਕਾਫੀ ਟਾਈਮ ਹੋ ਗਿਆ ਸੀ ਹੁਣ ਤਾਂ। ਫਿਰ ਮੈਂ ਕਿਹਾ ਚੱਲ ਪਿਆਜ਼ ਤੇ ਹਾਂ ਤੇ ਸ਼ਿਮਲਾ ਮਿਰਚ ਵੀ ਪਈ ਸੀ, ਇਹ ਨਾ ਜ਼ਿਆਦਾ ਆਲੂ ਦੇ ਹੀ ਖਾਂਦੇ ਨੇ। ਫਿਰ ਪਿਆਜ਼ ਮੈਂ ਪਹਿਲਾਂ ਕਹਿੰਦੇ ਪਿਆਜ਼ ਨਾ ਪਾਇਓ ਮੰਮਾ। ਸਵਾਦ ਕਰੰਚੀ ਨੇ ਤੇ ਟੇਸਟੀ ਨੇ ਸ਼ਾਇਦ।
ਬਹੁਤ ਜ਼ਿਆਦਾ। ਗਾਇਸ, ਆ ਕੇ ਖਾ ਲਓ।
ਤੇ ਸਾਰੀ ਕਹਿੰਦੀ ਆਜੋ ਗਾਇਸ, ਤੁਸੀਂ ਵੀ ਖਾ ਲਓ। ਦੇਖੋ ਜੀ ਗਰਮ ਗਰਮ ਪਕੌੜੇ। ਚਾਹ ਤਾਂ ਨਹੀਂ ਪੀਣੀ?
ਨਾ, ਨਿੰਬੂ ਪਾਣੀ ਬਣਾਇਆ ਮੈਂ।
ਸਹਿਜ ਨੇ ਬਣਾ ਲਿਆ ਨਿੰਬੂ ਪਾਣੀ, ਕਹਿੰਦੀ ਮੰਮਾ ਮੈਂ ਨਿੰਬੂ ਪਾਣੀ ਫਰਿੱਜ 'ਚ ਬਣਾ ਕੇ ਰੱਖਤਾ। ਤੇ ਹੁਣ ਮੈਂ ਸਾਰਾ ਦਿਨ ਬਸ ਐਵੇਂ ਹੀ ਲੰਘ ਜਾਂਦਾ ਏ, ਬੰਦਾ ਹੋਰ ਕੋਈ ਕੰਮਾਂ ਕਾਰਾਂ ਜੋਗਾ ਹੀ ਨਹੀਂ ਰਿਹਾ ਹੈਗਾ। ਬਸ ਇਹ ਖਾ ਲਓ, ਪਕਾ ਲਓ, ਖਾ ਲਓ, ਪਕਾ ਲਓ, ਕੰਮ ਕਰ ਲਓ, ਖਾ ਲਓ, ਪਕਾ ਲਓ, ਕੰਮ ਕਰ ਲਓ, ਬਸ ਇਹੀ ਕੰਮਾਂ 'ਚ ਲੰਘ ਜਾਂਦਾ। ਤੇ ਚਲੋ ਜੀ, ਉਹਨਾਂ ਨੇ ਸਾਡਿਆਂ ਨੇ ਬੱਚਿਆਂ ਨੇ ਖਾ ਲਏ, ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਦੇਗੀ ਮੈਂ ਠੰਡੇ ਕਰਕੇ। ਮੈਂ ਕਿਹਾ ਸਾਹਿਬ ਦੇ ਦੇ ਇਹਨਾਂ ਨੂੰ, ਖਾ ਲੈਣਗੇ। ਟੇਸਟੀ ਸੀਗੇ, ਜਮੀ ਜਮੀ ਸੀ ਪਕੌੜੇ ਹੈ ਪਾਬਲੋ? ਇਹ ਬਹੁਤ ਖੁਸ਼ ਹੋ ਕੇ ਖਾਂਦੇ ਨੇ।
ਕਦੋਂ ਮੈਂ
ਚਲੋ ਜੀ, ਖਾ ਲਈਏ ਅਸੀਂ ਵੀ। ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਆਜੋ ਜਿਹਨੇ ਜਿਹਨੇ ਪਕੌੜੇ ਖਾਣੇ ਨੇ। ਚਲੋ ਜੀ, ਬਣੇ ਰਹੋ ਵਲੌਗ ਦੇ ਨਾਲ, ਫਿਰ ਮਿਲਦੇ ਆ ਤੁਹਾਨੂੰ।
ਜਿਹਨੇ ਗਾਇਸ ਖਾਣੇ ਆ ਗੋ ਪਿੰਡ ਆ ਜਾਓ।
ਹਾਂ, ਜਿਹਨੇ ਖਾਣੇ ਆ ਗਾਇਸ, ਕਹਿੰਦਾ ਗੋ ਪਿੰਡ ਆ ਜਾਓ ਤੇ ਖਾ ਲਓ। ਅਭਿਜੋਤ ਮੰਗਦਾ ਸੀਗਾ, ਮੈਂ ਕਿਹਾ ਚੱਲ ਬਣਾ ਕੇ ਦਿੰਨੀ ਆ, ਟੀਵੀ ਕਿਉਂ ਲਾਉਣੀ ਆ?
ਮੈਂ ਲੱਗੇ ਬੰਦ ਕਰ ਦਿਆਂ।
ਮੈਂ ਕਿਹਾ ਵੀ ਚਲੋ ਫਿਰ ਉਹ ਕਰਦੇ ਆ। ਚਲੋ ਜੀ, ਹੁਣ ਅਸੀਂ ਖਾ ਕੇ ਫਿਰ ਤੁਹਾਨੂੰ ਮਿਲਦੇ ਆ। ਓਕੇ ਜੀ, ਬਾਏ ਬਾਏ। ਬਣੇ ਰਹੋ ਵਲੌਗ ਦੇ ਨਾਲ, ਜਾਇਓ ਨਾ ਕਿਤੇ।
ਨੌ ਵੱਜ ਕੇ ਸਾਢੇ ਨੌ ਦਾ ਟਾਈਮ ਹੋ ਗਿਆ। ਰੋਟੀ ਪਾਣੀ ਆਪਾਂ ਖਾ ਲਈ, ਕੰਮ ਨਿਬੇੜ ਲਏ। ਹੁਣ ਆਪਾਂ ਵਲੌਗ ਦਾ ਕਰਦੇ ਆਂ ਐਂਡ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਾਂਗੇ ਕੱਲ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams.